Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਜੇਕਰ ਤੁਸੀਂ ਸ਼ਹਿਰ ਬਟਾਲੇ ਦੇ ਵਿੱਚ ਆ ਰਹੇ ਹੋ ਤੇ ਆਪਣੀ ਗੱਡੀ ਦੇ ਕਾਗਜ਼ਾਤ ਪੂਰੇ ਰੱਖਣਾ, ਕਿਉਂਕਿ ਬਟਾਲੇ ਸ਼ਹਿਰ ਦੇ ਵਿੱਚ ਹੁਣ ਜੋ ਟ੍ਰੈਫਿਕ ਪੁਲਿਸ ਦਾ ਇੰਚਾਰਜ ਲੱਗਾ ਹੈ, ਨਾ ਤੇ ਉਹ ਕਿਸੇ ਦੀ ਸਿਫਾਰਿਸ਼ ਹੁੰਦਾ ਵਾ ਅਤੇ ਨਾ ਹੀ ਕਿਸੇ ਨੂੰ ਬਖਸ਼ਦਾ ਹੈ। ਇਸ ਦੀ ਜੀਂਦੀ ਜਾਗਦੀ ਮਿਸਾਲ ਹਾਹਾ ਜੋ ਉਸ ਵੇਲੇ ਮਿਲੀ ਜਦੋਂ ਬਟਾਲਾ ਦੇ ਗਾਂਧੀ ਚੌਂਕ ਵਿੱਚ ਨਾਕਾ ਲੱਗਾ ਹੋਇਆ ਸੀ। ਇੱਕ ਨੌਜਵਾਨ ਨੂੰ ਰੋਕਿਆ ਗਿਆ ਜੋ ਕਿ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ। ਜਦੋਂ ਉਸ ਨੂੰ ਕਾਰ ਚੈੱਕ ਕਰਵਾਉਣ ਅਤੇ ਉਸ ਕੋ ਕਾਗਜ਼ ਪੁੱਛੇ ਗਏ ਤਾਂ ਉਸ ਦੀ ਕਾਰ ਦੇ ਵਿੱਚੋਂ ਇੱਕ ਵੱਡਾ ਹੂਟਰ ਮਿਲਿਆ ਅਤੇ ਉਸ ਦੀ ਗੱਡੀ ਨੂੰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਜਿਸ ਤੇ ਪੁਲਿਸ ਨੇ ਜਦੋਂ ਚਲਾਨ ਕਰਨਾ ਚਾਹਿਆ ਤਾਂ ਇਹ ਨੌਜਵਾਨ ਪੁਲਿਸ ਤੋਂ ਅੱਖ ਬਚਾ ਕੇ ਭੱਜਣ ਵਿੱਚ ਸਫਲ ਹੋ ਗਿਆ। ਪੁਲਿਸ ਵੀ ਮਗਰ ਭੱਜੀ, ਪਰ ਇਹ ਭੱਜ ਕੇ ਥਾਣਾ ਸਿਵਲ ਲਾਈਨ ਵਿੱਚ ਵੜ ਗਿਆ, ਜਿੱਥੇ ਪੁਲਿਸ ਨੇ ਇਹਨੂੰ ਧਰ ਦਬੋਚਿਆ। ਜਦੋਂ ਇਸ ਨੌਜਵਾਨ ਨਾਲ ਗੱਲ ਕੀਤੀ ਤੇ ਇਸ ਨੇ ਕਿਹਾ ਕਿ ਇਹ ਗੱਡੀ ਬਟਾਲੇ ਦੀ ਤਫਸੀਲ ਵਿੱਚ ਕੰਮ ਕਰਦੇ ਕਿਸੇ ਪਟਵਾਰੀ ਦੀ ਹੈ ਅਤੇ ਉਸ ਦਾ ਭਰਾ ਥਾਣੇ ਵਿੱਚ ਮੁਨਸ਼ੀ ਹੈ, ਪਰ ਫਿਰ ਵੀ ਪੁਲਿਸ ਨੇ ਬਖਸ਼ਣ ਦੀ ਬਜਾਏ ਇਸ ਦੀ ਗੱਡੀ ਤੇ ਚਲਾਨ ਕੀਤਾ ਅਤੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਗੱਲ ਕਹੀ ਕਿ ਇਸ ਨੂੰ ਪਰਚਾ ਕਰਕੇ ਐਸਡੀਐਮ ਦੀ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਇਸ ਨੌਜਵਾਨ ਨੇ ਪੁਲਿਸ ਦੀ ਲਗਭਗ ਅੱਧਾ ਪੌਣਾ ਕਿਲੋਮੀਟਰ ਦੌੜ ਲਵਾਈ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਪਾਟੀਆ ਦੀ ਖਾਸ ਰਿਪੋਰਟ।
ਭੱਜਣ ਭੱਜਣ ਫੜੀ ਇਹਨੂੰ। ਉਹਦਾ ਗੱਲ ਕਰ ਲੋ ਯਾਰ, ਕੋਈ ਗੱਲ ਨਹੀਂ, ਜਾਣ ਦੇ ਅੰਦਰ ਫੇਰ ਜਾਣ ਦੇ ਅੰਦਰ
ਆ ਲੈ ਲੈ
ਤੂੰ ਤੂੰ ਲੈ ਦੋ ਮਿੰਟ ਲੈ ਜਾ।
ਛੋਟੇ, ਉਹ ਗੱਲ ਸੁਣ।
ਕੀ ਗੱਲ ਹੋਈ ਹੈ?
ਤੂੰ ਇੱਕ ਮਿੰਟ ਰੌਲਾ ਪਾ।
ਭਾਈ ਦੱਸੋਗੇ ਤਾਂ ਹੀ ਨਾ ਮੈਨੂੰ ਦੱਸੋ ਕੀ ਮਸਲਾ ਕੀ ਆ।
ਹਾਂਜੀ ਸਰ, ਨਹੀਂ ਕੱਟਣ ਦੇ, ਉਹ ਜਾ ਧੱਕਾ ਸਹੀ ਕਰੀ ਜਾਣ ਡੇ।
ਮੜਾ ਇੱਕ ਮਿੰਟ ਬਾਹਰ।
ਛੇਤੀ ਆਓ।
ਅਸਾਂ ਨਾ ਭਾਜੀ ਇਹਦੀ ਗੱਡੀ ਡੱਕੀ,
ਆ ਜਾਓ ਇੱਥੇ ਥਾਣੇ।
ਹਾਂਜੀ ਹਾਂਜੀ ਹਾਂਜੀ
ਗੱਡੀ ਡੱਕੀ ਸੀ। ਇਹਨੇ ਇੱਕ ਕਾਲੀਆਂ ਜਾਲੀਆਂ ਲਾਈਆਂ, ਇੱਕ ਇਹਨੇ ਲਾਇਆ ਹੂਟਰ, ਇੱਕ ਇਹਨੇ ਲਾਇਆ ਹੂਟਰ।
ਠੀਕ। ਇੱਕ ਮਿੰਟ ਖਲੋ ਜਾ
ਛੱਡੋ, ਮੈਂ ਕਿਤੇ ਭੱਜਣ ਲੱਗਾ।
ਭੱਜ ਕੇ ਤੇ ਆਇਆ ਹੂਟਰ ਨਹੀਂ ਖਲੋ, ਹੂਟਰ ਲਾਇਆ।
ਨਹੀਂ, ਉਹ ਜਾਂਦਾ ਨਹੀਂ ਕਿਤੇ ਨਹੀਂ ਜਾਂਦਾ। ਹਾਂਜੀ ਹਾਂ,
ਇੰਚਾਰਜ ਨੂੰ ਕਿਹਾ ਵੀ ਕਾ- ਕਾਗਜ਼ ਕੱਢ।
ਅੱਛਾ,
ਇਹਨੇ ਕਾਗਜ਼ ਕੱਢਣ ਦੀ ਬਜਾਏ ਹੋਰ ਹੀ ਫੋਨ ਕਰਦਾ ਰਿਹਾ। ਇਹ ਇੱਥੋਂ ਜੋ ਭੱਜਾ।
ਠੀਕ ਹੈ।
ਸਾਰੇ ਪਟਵਾਰੀ ਸਾਹਿਬ ਦੀ ਗੱਡੀ ਹੈ, ਮੈਂ ਫੋਨ ਕੀਤਾ, ਮੈਂ ਬੋੜੀ ਸਾਹਿਬ
ਪਟਵਾਰੀ ਸਾਹਿਬ ਦੀ ਗੱਡੀ ਬਾਹੂ, ਗੱਲ ਸੁਣ, ਤੂੰ ਭੱਜਾ ਕਿਉਂ?
ਭਾਵੇਂ ਬਾਊ ਮੇਰੀ ਗੱਲ ਸੁਣ ਇੱਕ ਮਿੰਟ, ਭਾਵੇਂ ਕਿਸੇ ਦੀ ਗੱਡੀ ਆ, ਚਲਾਉਣ ਤੇ ਤੂੰ ਹੀ ਡਿਆ ਨਾ।
ਹਾਂਜੀ
ਤੇਰਾ ਜਦੋਂ ਉਹਨੇ ਤੈਨੂੰ ਰੋਕਿਆ, ਤੇਰਾ ਫਰਜ਼ ਬਣਦਾ ਸੀ।
ਇੰਚਾਰਜ ਖੋਲ ਵਾ, ਉਹਦੇ ਇੰਚਾਰਜ ਵਾ, ਇੰਚਾਰਜ ਖੋਲ।
ਲੈ ਲਓ ਇਹਨੂੰ, ਲੈ ਜਾਓ, ਕੋਈ ਕਰੋ ਆਪਣੀ ਪੁਲਿਸ ਜਿਹੜੀ ਕਰਨੀ, ਜਾਓ ਜੀ।
ਚਲੋ ਓਏ ਆ ਜਾ ਤੂੰ ਉੱਥੇ।
ਇੱਕੋ ਮਿੰਟ ਸਾਰੇ, ਇੱਕੋ ਮਿੰਟ।
ਆ ਜਾ ਕਰੋ ਫਿਰ।
ਚਲੋ ਚਲੋ, ਮੈਂ ਨਹੀਂ ਭੱਜਦਾ ਉਦਾਂ।
ਤੇ ਭੱਜ ਕੇ ਆਇਆ ਤੂੰ, ਭੱਜਿਆ ਤੈਨੂੰ ਤੇ ਇੰਚਾਰਜ ਡੱਕਣ ਡਿਆ, ਤੂੰ ਭੱਜ ਲਿਆ, ਤੇਰੇ ਕੋਲ ਕੋਈ ਨਸ਼ਾ ਨੁਸ਼ਾ ਹੋਊਗਾ ਫਿਰ।
ਸਰ, ਜਦੋਂ ਮੈਂ ਕਹਿਣਾ ਕਾਸ਼ਦੀਪ ਸਿੰਘ ਦਾ ਭਰਾ ਆ ਮੈਂ।